ਦੇਖੋ ਜਿਹੜੇ ਪੇਸ਼ੈਂਟ ਕਿੰਗਾਂ ਦੇ ਇੱਥੇ ਚੈੱਕਅਪ ਕਰਵਾਉਂਦਾ ਸੀਗਾ ਤੇ ਉਹਨਾਂ ਵੱਲੋਂ ਕੀ ਕਹਿੰਦੇ ਜਿਹੜਾ ਮੌਕੇ ਤੇ ਆਏ ਤੇ ਜਿਹੜਾ ਐਮਰਜੈਂਸੀ ਮੈਡੀਕਲ ਆਫੀਸਰ ਨੇ ਤੇ ਸਟਾਫ ਨਰਸਾਂ ਨੂੰ ਡਿਊਟੀ ਨੇ ਵੀ ਇਹਨੂੰ ਅਸੈਸਸ ਕੀਤਾ ਉਹਨਾਂ ਵੱਲੋਂ ਇਹ ਪੇਸ਼ੈਂਟ ਨੂੰ ਕਿੰਗਾਂ ਦੇ ਰੈਫਰ ਕਰਨ ਦੀ ਹਦਾਇਤ ਕੀਤੀ ਗਈ ਜਿਹੜਾ ਕਿਉਂ ਰੈਫਰ ਕਰਨ ਦੀ ਤਾਇਤ ਕੀਤੀ ਗਈ ਕਿਉਂਕਿ ਡਾਕਟਰ ਕਵਿਤਾ ਸ਼ਰਮਾ ਦੇ ਕਹਿੰਦੇ ਗਾਇਨੋਕੋਲੋਜਿਸਟ ਹੈ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਵੀ ਇਹਨੂੰ ਰੈਫਰ ਕਰ ਦਿੱਤਾ ਜਾ ਤੇ ਉਹਨਾਂ ਨੇ ਰੈਫਰ ਕਰ ਦਿੱਤਾ ਤੇ ਜਿਹੜਾ ਹੈਗਾ ਪਰ ਫਿਰ ਉਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਕੀ ਕੀ ਨਾ ਤੇ ਮਤਲਬ ਇੱਥੇ ਜਿਹੜਾ ਹੈ ਉਹਨਾਂ ਨੂੰ ਸੋਹੇ ਅਗਦੇ ਅਸੀਂ ਕਿੱਥੇ ਨਹੀਂ ਲੈ ਕੇ ਜਾਣਾ ਤੁਸੀਂ ਕੀ ਕਹਿੰਦੇ ਇੱਥੇ ਹੀ ਸਾਡਾ ਅਰੇਂਜਮੈਂਟ ਕਰਦੇ ਦੋ ਜਿਸ ਲਈ ਮੈਨੂੰ ਇਹ ਗੱਲ ਪਤਾ ਲੱਗੀ ਮੈਂ ਸਾਰੀ ਆਪਣੀ ਟੀਮ ਦੇ ਕਹਿੰਦੇ ਅਸਮੇਰਾ ਨੈਥਿਕ ਫਰਜ਼ ਕੀ ਕਹਿੰਦਾ ਬੀ ਐਸ ਐਮਓ ਬੀ ਦਾ ਸਰਜਨ ਮੈਂ ਕੀ ਕਹਿੰਦੇ ਆ ਕੇ ਰਾਤ ਨੂੰ ਵੀ ਕਹਿੰਦੇ ਇਹਨਾਂ ਦਾ ਸਰਜਰੀ ਦਿੱਤਾ ਸਜੇਰੀਨ ਦੇ ਵਿੱਚ ਕੀ ਕਹਿੰਦੇ ਬੱਚੇ ਦੀ ਜਿਹੜੀ ਉਹ ਕਿਉਂ ਕੀਤਾ ਕਿਉਂਕਿ ਬੱਚੇ ਦੀ ਪਾਟੀ ਨਿਕਲੀ ਹੋਈ ਸੀ ਜਿਹਨੂੰ ਅਸੀਂ ਮਿਕੋਨੀਅਮ ਸੈਂਡ ਕਹਿੰਦੇ ਨੇ ਮਿਕੋਨੀਅਮ ਸੈਂਡ ਵੀ ਇਸ ਤਰ੍ਹਾਂ ਦਾ ਥਿੱਕ ਮਿਕੋਨੀਅਮ ਸੀਗਾ ਜਿਹੜਾ ਉਹਦੇ ਸਾਰੇ ਲੰਗਸ ਦੇ ਵਿੱਚ ਕੀ ਕਹਿੰਦਾ ਗਿਆ ਹੋਇਆ ਸੀ ਮੌਕੇ ਤੇ ਪਟਿਆਟ੍ਰੀਸ਼ੀਅਨ ਸੰਧਿਆ ਗਿਆ ਮੌਤ ਮਤਲਬ ਹੋ ਅਵੇਲੇਬਲ ਸੀਗੇ ਜਿਸ ਉਹ ਲੈ ਕੀ ਕਹਿੰਦੇ ਆਪਾਂ ਸਰਜਰੀ ਕੀਤੀ ਆ ਉਹਨਾਂ ਨੇ ਅੱਛੇ ਤਰੀਕੇ ਦੇ ਨਾਲ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ ਔਰ ਉਹਨੂੰ ਐਂਟਿਊਬੇਟ ਕਰਕੇ ਬਰਥ ਦੇ ਹਸਪਤਲ ਦੇ ਵਿੱਚ ਰਜਿੰਦਰਾ ਹਸਪਤਲ ਵਿਖੇ ਭੇਜਿਆ ਗਿਆ ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ ਨੀਓਨੈਟਲ ਐਕਸਿਪ। ਥੈਂਕ ਯੂ ਫਾਰ ਜਿਸ ਗਾਇਨਕੀ ਦੀ ਛੁੱਟੀ ਦੇ ਦਿੱਤੀ ਜਾਂ ਬੁਨਾਰ ਸਿਖਣੇ ਕਿੱਥਾ। ਦੇਖੋ ਗਾਇਨੋਕੋਲੋਜਿਸ ਕਵਿਤਾ ਸ਼ਰਮਾ ਨੇ ਤਾਂ ਕੋਈ ਛੁੱਟੀ ਲੈ ਕੇ ਨਹੀਂ ਹੈ। ਔਰ ਕੋਈ ਮੇਰੇ ਤੋਂ ਸਟੇਸ਼ਨ ਛੱਡਣ ਦੀ ਉਹ ਨਾ ਬਲੋਂਗ ਕੀਤੇਗਾ ਤੇ ਉਹਨਾਂ ਨੇ ਸਟੇਸ਼ਨ ਨਹੀਂ ਛੱਡਣ ਦੀ ਮੈਨੂੰ ਕੋਈ anumati ਲਿੱਤੀ ਕੀ ਦੀ ਮੈਂ ਸਟੇਸ਼ਨ ਛੱਡਦਾ। ਮੈਂ ਉਹਨਾਂ ਨੂੰ ਕਾਲ ਕੀਤੀ ਸੀਗੀ। ਇਵਨ ਈਐਮਓ ਨੇ ਵੀ ਕਿਹਾ ਤਾਂ ਕਈ ਵਾਰੀ ਉਹਨਾਂ ਨੂੰ ਕਾਲ ਕੀਤੀ। ਪਰ ਉਹਨਾਂ ਵੱਲੋਂ ਇਹ ਰਿਫਰ ਨੂੰ ਤੁਸੀਂ ਰੈਫਰ ਕਰ ਦੋ ਇਹ ਉਹਨਾਂ ਦਾ ਫਰਜ਼ ਬਣਦਾ ਕਿ ਵੀ ਆ ਕੇ ਕੀ ਕਹਿੰਦੇ ਮਰੀਜ਼ ਦੇਖਣ ਨੂੰ ਮਰੀਜ਼ ਦੇਖ ਕੇ ਫਿਰ ਤੁਸੀਂ ਬਣਦਾ ਕਿ ਕਹਿੰਦੇ ਰੈਫਰਰ ਤੇ ਤੁਸੀਂ ਕਰੋ ਮਰੀਜ਼ ਦੇ ਰਿਸ਼ਤੇਦਾਰ ਇਸ ਗੱਲ ਨੂੰ ਕਿਹਾ ਤੇ ਜਿਹੜਾ ਬਿਲਕੁਲ ਵੀ ਤਿਆਰ ਨਹੀਂ ਸੀ ਕਿ ਵੀ ਅਸੀਂ ਪੇਸ਼ੈਂਟ ਇੱਥੋਂ ਲੈ ਕੇ ਜਾਈਏ ਅਸੀਂ 9 ਮਹੀਨੇ ਇੱਥੇ ਚੈੱਕ ਲੈ ਸਾਡਾ ਸਜੇਰਨ ਇੱਥੇ ਕਰਾਓ ਔਰ ਮੈਂ ਆਪਣੀ ਇਹ ਕਹਿੰਦੇ ਰਿਸਪੌਂਸਿਬਿਲਟੀ ਸਮਝ ਕੇ ਇਹਨੂੰ ਜਿਹੜਾ ਹੈਗਾ ਆ ਕੇ ਫਿਰ ਕੀ ਕਹਿੰਦਾ ਕਿਉਂਕਿ ਗਾਇਨੋਕੋਲੋਜਿਸਟ ਆਈ ਨਹੀਂ ਤੇ ਦੂਸਰੀ ਗਾਇਨੋਕੋਲੋਜਿਸ ਡਾਕਟਰ ਦਰੀਮਾ ਉਹ ਕੀ ਕਹਿੰਦਾ ਬੈਟਰੈਸ ਤੇ ਹੈ ਉਹਦੇ ਵੱਲੋਂ ਕੀਕਿੰਗਾਂ ਦਾ 2 ਮਹੀਨੇ ਦੀ ਛੁੱਟੀ ਤੋਂ ਚੱਲ ਰਿਹਾ ਅੱਜ ਹੁਣ ਗੱਲ ਇਹ ਹੈ ਕਿ ਵੀ ਮੇਰੇ ਵੱਲੋਂ ਮਰਦੀ ਕਾਰਵਾਈ ਦੇ ਤੌਰ ਤੇ ਉਹਨਾਂ ਨੂੰ ਵੀ ਕੀ ਕਹਿੰਦਾ ਜਵਾਬਦਾਰ ਵੀ ਕਰ ਦਿੱਤੀ ਕਿ ਇਹ ਕਿ ਉਹ ਮੌਕੇ ਤੇ ਆ ਕੇ ਕਿਉਂ ਨਹੀਂ ਪੇਸ਼ੈਂਟ ਦੇਖਿਆ ਜਿਸ ਵਲੇ ਕੀ ਅੰਨਾ ਕੀ ਕੀ ਕਹਿੰਦੇ ਜਿਹੜਾ ਹੈਗਾ ਮਤਲਬ ਹਲਾ ਹੋ ਰਿਹਾ ਸੀ ਕੀ ਕਹਿੰਦੇ ਹਸਪੀਟਲ ਦੇ ਵਿੱਚ ਕੀ ਕੀ ਕਹਿੰਦਾ ਜਿਹੜਾ ਹੈਗਾ ਸਾਨੂੰ ਕਿਉਂ ਕਿਉਂ ਲੈ ਸਕ ਦਿੱਤਾ ਜਾ ਉਹਨਾਂ ਦਾ ਫਰਜ ਬਣਦਾ ਸੀ ਆ ਕੇ ਕਿਹਨਾਂ ਦੇ ਮਰੀਜ਼ ਨੂੰ ਦੇਖਣਾ ਜਿਹੜਾ ਕਿ ਉਹਨਾਂ ਨੇ ਨਹੀਂ ਕੀਤਾ ਉੱਚ ਅਧਿਕਾਰੀਆਂ ਵੱਲੋਂ ਜਿਸ ਵੇਲੇ ਮੇਰੇ ਤੋਂ ਇਨਫਰਮੇਸ਼ਨ ਲਈ ਗਈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਇਨਕੁਇਰੀਆਂ ਤਾਂ ਪੁੱਛਿਆ ਕਿ ਵੀ ਕੀ ਕੇਸ ਹੈ ਮੈਨੂੰ ਸਾਰਾ ਦੱਸਿਆ ਕਿ ਵੀ ਡਾਕਟਰ ਕਵਤਾ ਵੱਲੋਂ ਇੱਕ ਪਿੰਡਾਂ ਦੇ ਮਾਪੇ ਤੇ ਨਾਂ ਆਣ ਕਰਕੇ ਉਹ ਨਾਂ ਕਿਹਿੰਗੇ ਕਹਿੰਦੇ ਰੈਫਰ ਕਰਨ ਤੇ ਜਿਹੜਾ ਬਗੈਰ ਦੇਖੇ ਤੇ ਸਾਰਾ ਪਿੰਡਾਂ ਦੇ ਸੀ ਹੰਟਰੈਕ ਸੀ ਤੇ ਹੁਣ ਜਿਹੜਾ ਹੈਗਾ ਉਹਨਾਂ ਵੱਲੋਂ ਸਿਵਲ ਸਰਜਨ ਲੈਵਲ ਤੇ ਇਸ ਦੀ ਇਨਕੁਇਰੀ ਕੀ ਕਿਹਿੰਗਾਂ ਤਾਂ ਜੜੀ ਹੈ जड़ी हाँ, उन्होंने तो स्टार्ट कर दीजरी हाँ वो पेशेंट कहते सर्जरी के पॉइंट ऑफ व्यू ना ठीक है वो बिल्कुल कहते कोई प्रॉब्लम नहीं है मीनस लाइक उन्होंने ओरली एक्सैप्ट कर लिया सर्जरी तो बाद कहते जो रा मतलब लिकुडस स्टार्ट कर हो